ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਸਾਖੀ ਮੱਕੇ ਦੀ। ਸਵਾਲ ਪੀਰ ਜਲਾਲਦੀਨ ਬਗਦਾਦੀ ਸੂਰਾ। ਆਖੇ ਪੀਰ ਜਲਾਲਦੀਨ, ਸੁਣ ਨਾਨਕ ਹਿੰਦੂ ਫਕੀਰ। ਹਿੰਦੂ ਸੂਰਤ ਦੋਜ਼ਖੀ, ਵਿੱਚ ਆਤਸ਼ ਹੋਏ ਜ਼ਹੀਰ। ਜੇ ਆਵੇ ਰਾਹੇ ਇਮਾਮ ਦੇ, ਤਾਂ ਭਿਸ਼ਤ ਪਾਵੇ ਨਾਹੀ। ਪੀਰਾਂ ਅੰਦਰ ਪੀਰ, ਕੁਤਬ ਗੌਸ ਮਰਾਤਬ ਪਾਏ। ਵਲੀਆਂ ਅੰਦਰ ਵਲੀ ਹੋਏ, ਸ਼ੇਖਾਂ ਅੰਦਰ ਸ਼ੇਖ। ਵਿੱਚ ਸਲਾਰਾਂ ਸਲਾਰ ਹੋਏ, ਜਾਂ ਇਹ ਵਟਾਏ ਭੇਖ। ਹਿੰਦੂ ਭਿਸ਼ਤ ਨ ਕੋ ਗਿਆ, ਸਭ ਕੱਤੇ ਅਗਨ ਜਲਾਏ। ਨਾਉ ਨਿਸ਼ਾਨੀ ਨਾ ਰਹੀ, ਪਿਆ ਕਿਥਾਉ ਜਾਏ। ਉਸ ਪਿੱਛੇ ਦਰੂਦ ਨਾ ਫਾਤਿਹਾ, ਨਾ ਕੋ ਕਰਦਾ ਯਾਦ। ਇਹੋ ਮਰਾਤਬ ਹਿੰਦੂਆਂ, ਉਮਰ ਗਵਾਈ ਬਾਦ। ਜਵਾਬ ਨਾਨਕ ਸ਼ਾਹ ਸੂਰਾ। ਸੁਣੋ ਪੀਰ ਜਲਾਲਦੀਨ, ਆਖੀ ਨਾਨਕ ਸ਼ਾਹ। ਹਿੰਦੂ ਮੁਸਲਮਾਨ ਦੋਏ, ਡਿਠੇ ਮੈਂ ਗੁੰਮਰਾਹ। ਜੁੱਸਾ ਮੁਸਲਮਾਨ ਦਾ, ਰੱਖਿਆ ਭਿਸ਼ਤੀ ਜਾਏ। ਆਖਰ ਹੋਇਆ ਖਾਕੜੀ, ਗਈ ਸੋ ਖਾਕੂ ਖਾਏ। ਕੁਦਰਤ ਜ਼ਮੀਨ ਬਾਤ ਹੋਏ, ਕੁਛ ਆਈ ਕਲੋਲੋਂ ਹੱਥ। ਭਾਂਡੇ ਇੱਟਾਂ ਸਾਜ ਕੇ, ਜਲਨ ਪੰਜਾਵੀਂ ਘੱਤ। ਤੋਬਾ ਪੁਕਾਰੇ ਖਾਕੜੀ, ਸੁਣੇ ਨਾ ਕੋ ਫਰਿਆਦ। ਮੁਸਲਮਾਨ ਮੁਹੰਮਦੀ, ਫਿਰ ਕਦ ਕਰਦੇ ਯਾਦ। ਦੋਵੇਂ ਦਿਸਣ ਜਲਦੀਆਂ, ਵਿੱਚ ਭਿਸ਼ਤਾਂ ਇੱਕ ਨਾ ਜਾਏ। ਵਾਰਿਸ ਰਾਮ ਰਸੂਲ ਦੋਏ, ਸਕਨ ਨਾ ਉਮਤ ਛੁਡਾਏ। ਰਹੇ ਮਰਤਬ ਦੁਨੀ ਵਿੱਚ, ਅੱਗੇ ਦੀ ਸੁਣ ਨਾਹੇ। ਡਾਢੀ ਬਣੀ ਰੂਹ ਸਿਰ, ਫਿਰੇ ਚੌਰਾਸੀ ਮਾਹੇ। ਜਿਨ੍ਹਾਂ ਤਕੀਆ ਰੱਬ ਦਾ, ਸੇ ਰਤੇ ਸੱਚ ਨਾਏ। ਕਾਇਮ ਥੀਏ ਜਹਾਨ ਵਿੱਚ, ਫਿਰ ਮਰੇ ਨਾ ਆਵੇ ਜਾਏ। ਬਿਨਾ ਜ਼ਿਆਰਤ ਬੰਦਗੀ, ਕਾਇਮ ਥੀਏ ਸੰਸਾਰ। ਕਾਇਮ ਨਾ ਰਹੇ ਪੈਗੰਬਰਾਂ, ਕਾਇਮ ਨਾ ਚਾਰੋਂ ਯਾਰ। ਕਾਇਮ ਨਾ ਥੀਏ ਅਵਤਾਰ, ਜਗ ਰਾਮਾ ਕ੍ਰਿਸ਼ਨ ਮੁਰਾਰ। ਕਾਇਮ ਨਾ ਪੀਰ ਫਕੀਰ ਹੋਏ, ਸਿੱਧ ਸਾਧਿਕ ਸਾਲਾਰ। ਕਾਇਮ ਜੁੱਸੇ ਨਾ ਥੀਏ, ਰਹੇ ਕੇ ਕਾਇਮ ਨਾਉ। ਨਾਵਾਂ ਅੰਤ ਨ ਪਾਇਆ, ਲੱਖ ਆਵੈ ਲੱਖ ਜਾਏ। ਕਾਇਮ ਜੁੱਸਾ ਜੋ ਰਖੇ, ਕਾਇਮ ਰਹੀਐ ਸੋਏ। ਬਿਨਾ ਇਬਾਦਤ ਬੰਦਗੀ, ਰਹਿਆ ਨਾ ਕਾਇਮ ਕੋਏ। ਮੁਸ਼ਕਲ ਮੁਸਲਮਾਨੜੀ, ਹਿੰਦੂ ਹਰਕਤ ਮਾਹੇ। ਦੋਵੇਂ ਕਾਇਮ ਨਾ ਥੀਏ, ਦਾਵਾ ਕਰ ਮਰ ਜਾਏ। ਨਾਨਕ ਦਾਵਾ ਛੱਡਿਆ, ਦੋਏ ਤੇ ਨਿਆਰਾ ਹੋਏ। ਏਥੇ ਮਿਲਨ ਵਡਿਆਈਆਂ, ਦਰਗਹਿ ਪਾਵੈ ਢੋਏ। ਸਵਾਲ ਪੀਰ ਜਲਾਲਦੀਨ ਸੂਰਾ। ਆਖੇ ਸੈਫ ਜਲਾਲਦੀਨ ਬਗਦਾਦੇ ਦਾ ਪੀਰ। ਪੋਤਾ ਹਜ਼ਰਤ ਪੀਰ ਦਾ, ਪੁੱਛੇ ਕਰ ਤਦਬੀਰ। ਹਫਤਾਦ ਨੂੰ ਮਿਲਦਾ ਫਿਰਕੇ ਮੁਸਲਮਾਨ। ਇਲਾਹ ਤਾਂ ਇੱਕ ਦੋ ਇੱਕ ਹੈ, ਸੱਚੀ ਕਹਿਣ ਕਲਾਮ। ਕਲਮਾ ਪੜਨ ਰਸੂਲ ਦਾ, ਸੁਣੋ ਨਾਨਕ ਪੀਰ। ਰੋਜ਼ ਕਿਆਮਤ ਜਿਹੜੇ ਥੀਸਨ ਜਾਹੇ ਸਰੀਰ। ਹਿੰਦੂ ਮੁਸਲਮਾਨ ਦੋਏ, ਕੀਤੇ ਨੀ ਮਨਸੂਖ।
ਦਰ ਤੇ ਬਾਹਰ ਜੋ ਥੀਸੀ ਸੁਖਨ ਅਲਾਹੇ ਨਾ ਚੂਕ। ਕਲਪਿਆ ਪੀਰ ਜਲਾਲਦੀਨ ਕਲਪੇ ਮੁੱਲਾ ਸ਼ੇਖ। ਹਾਜੀ ਪੀਰ ਮਸਾਇਕਾਂ ਤੁਰਕ ਮਲੰਗ ਦਰਵੇਸ਼। ਸਾਲਕ ਸਾਧਕ ਕਾਜ਼ੀਆਂ ਗੌਸ ਕੁਤਬ ਵੱਡ ਪੀਰ। ਸਭੇ ਇਕੱਠੇ ਹੋਏ ਕਰ ਆਏ ਕਾਬੇ ਮਾਹੇ। ਹਿੱਕੇ ਦਿਖਾਏ ਅਜ਼ਮਤਾਂ ਨਹੀਂ ਤਾਂ ਦਿਓ ਸਜਾਏ। ਜਵਾਬ ਬਹਾਉਦੀਨ ਸੂਰਾ ਨਾਲ ਹਾਜੀਆਂ ਪੀਰਾਂ ਦੇ। ਆਖੇ ਪੀਰ ਬਹਾਉਦੀਨ ਸੁਣੋ ਜਲਾਲਦੀਨ ਪੀਰ, ਗੁਰੂ ਨਾਨਕ ਪਾਸੋਂ ਪੁੱਛਣਾ ਬਹੁਤੀ ਹੈ ਤਕਸੀਰ। ਜ਼ਾਹਰ ਅਜ਼ਮਤ ਇਸ ਦੀ ਮੱਕਾ ਦਿੱਤੋਸ ਫੇਰ। ਕੀਤੇ ਸੋਰਾ ਮਨਸੂਖ ਸਭ ਆਂਦੇ ਹੈ ਸਜੇਰ। ਮੰਨਿਆ ਹੈ ਸ ਖੁਦਾਏ ਇੱਕ ਦੂਜਾ ਹੋਰ ਨਾ ਕੋਏ। ਦੂਜਾ ਮੁਰਸ਼ਦ ਪੀਰ ਸੱਚਾ ਰਾਹ ਦਿਖਾਏ ਜੋਏ। ਹਿੰਦੂ ਦੇਖ ਨਾ ਭੁੱਲ ਤੂੰ ਮੁਸਲਮਾਨ ਬੇਨਾਹੇ। ਦੋਵੇਂ ਰੱਦੇ ਸੀ ਮਜ਼ਹਬਾਂ ਕੱਤੇ ਸੀ ਦੋਜ਼ਖ ਮਾਹੇ। ਵੱਡਾ ਫਕੀਰੀ ਮੁਰਾਤਬਾ ਮਾਰਫਤੀ ਸੱਚ ਰਾਹੇ। ਮਾਰਫਤੀ ਜੋ ਬਾਹਰੇ ਸਭੇ ਹੈ ਗੁੰਮਰਾਹੇ। ਦੁਨੀਆ ਕਾਰਨ ਮਜ਼ਹਬ ਥੀਏ ਅੰਤ ਅਪਾਰ। ਸੱਚਾ ਫਕਰ ਰੱਬ ਕਾ ਕੌਣ ਲੰਘਾਏ ਪਾਰ। ਤੁਸੀਂ ਮਹਿਰਮ ਨਾਹੀ ਪੀਰ ਜੀ ਨਾਨਕ ਵੱਡਾ ਫਕੀਰ। ਰੱਬ ਜਿਨ੍ਹਾਂ ਦੇ ਹੁਕਮ ਵਿੱਚ ਸੋ ਸਭਨਾਂ ਦੇ ਪੀਰ। ਜਵਾਬ ਨਾਨਕ ਸ਼ਾਹ ਸੂਰਾ। ਆਖੇ ਨਾਨਕ ਸ਼ਾਹ ਸੱਚ ਸੁਣੋ ਜਲਾਲ ਸਦਾਤ। ਵੱਡਾ ਬੋਲ ਨਾ ਬੋਲੀਐ ਸਾਹਿਬ ਹੱਥ ਕਰਾਮਾਤ। ਸਾਹਿਬ ਭਾਵੈ ਸੋ ਕਰੈ ਫਕਰ ਸਾਹਿਬ ਤੇ ਤਾਣ। ਸਾਹਿਬ ਨਿਤਾਣਿਆ ਤਾਣ ਹੈ ਸਾਹਿਬ ਨਿਮਾਣਿਆ ਮਾਣ। ਆਕਾਸਾਂ ਆਕਾਸ ਲੱਖ ਪਾਤਾਲਾ ਪਾਤਾਲ। ਸਭਨਾਂ ਦੇ ਸਿਰ ਇੱਕ ਰੱਬ ਸਭ ਦੀ ਕਰੇ ਸੰਭਾਲ। ਜੀ ਜੰਤ ਵਸ ਕਰੇ ਰੱਬ ਦੇ ਜੋ ਵਸਦੇ ਲੋਆ ਲੋਏ। ਥੱਕਾ ਹੋ ਓੜਕ ਪਾਲ ਹੁਣ ਚੁੱਪ ਕਰ ਕਹਿਆ ਖਲੋਏ। ਸਵਾਲ ਪੀਰ ਜਲਾਲਦੀਨ ਸੂਰਾ। ਆਖੇ ਪੀਰ ਜਲਾਲਦੀਨ ਸੁਣ ਨਾਨਕ ਸ਼ਾਹ ਕਤਾਲ। ਚੌਦਾਂ ਤਬਕ ਕਿਤਾਬ ਵਿੱਚ ਤਿਸ ਤੇ ਪਰੇ ਜਵਾਬ। ਡਿੱਠੇ ਬਾਝੋਂ ਨਾਨਕਾ ਖਾਤਰ ਜਮਾ ਨ ਕੋਏ। ਕਹਿਣਾ ਸੁਣਨਾ ਬਾਦ ਹੈ ਜੋ ਦਿਸੇ ਸੱਚ ਸੋਏ। ਮਜਲਸ ਅੰਦਰ ਬੈਠਿਆਂ ਹੋਏ ਅੰਤਰ ਧਿਆਨ। ਅੱਖੀਂ ਅੱਗੋਂ ਛਿਪ ਗਏ ਮਜਲਸ ਪਈ ਹੈਰਾਨ। ਜਵਾਬ ਨਾਨਕ ਸ਼ਾਹ ਸੂਰਾ। ਆਕਾਸ਼ਬਾਣੀ। ਆਖੇ ਨਾਨਕ ਸ਼ਾਹ ਸੱਚ ਸੁਣੋ ਜਲਾਲ ਸਦਾਤ। ਹਿੱਕੇ ਅਸਾਂ ਕੋ ਨਾਲ ਦੇ ਹਿੱਕੇ ਤਾਂ ਚਲੋ ਆਪ। ਦਿੱਤਾ ਬੇਟਾ ਪੀਰ ਨਾਲ ਜਲ ਜੁਲਾਲੀ ਨਾਮ। ਵਾਉ ਚੜੇ ਅਸਮਾਨ ਵਿੱਚ ਤਿਸਾ ਸੁਣੋ ਬਿਆਨ। ਇੱਕ ਪਲਕ ਦੇ ਫੁਰਕਨੇ ਡਿਠੇ ਅਗਣਤ ਅਸਮਾਨ। ਕਈ ਪੈਗੰਬਰ ਦੇਖ ਕਰ ਪੀਰ ਹੋਏ ਰਿਹਾ ਹੈਰਾਨ। ਫਿਰ ਗਏ ਪਤਾਲ ਨੂੰ ਡਿਠੇ ਕਈ ਪਤਾਲ। ਅਵਤਾਰਾ ਪੈਗੰਬਰਾਂ ਗਣਤ ਅਗਣਤ ਨਾ ਪਾਲ। ਜਿੱਥੇ ਬਾਬਾ ਜਾਵਹੇ ਤਿੱਥੈ ਹੀ ਗੁਲ ਹੋਏ। ਕਾਰਨ ਦਰਸ਼ਨ ਦੇਖਨੇ ਆਵੈ ਸਗਲੀ ਲੋਏ। ਕਾਰਾਂ ਭੇਟਾਂ ਸਿਰਨੀਆਂ ਨਜ਼ਰ ਨਿਆਜ਼ਾਂ ਲੱਖ। ਗੂਨਾ ਗੂਨੀ ਨਿਆਮਤਾਂ ਮੇਵੇ ਲੱਖ ਅਲਖ।
ਇੱਕ ਜ਼ਮੀਨ ਦੇ ਅੰਦਰੇ ਬਾਬਾ ਪਹੁੰਚਿਆ ਜਾਏ। ਅੱਗੇ ਕੜਾਹ ਤਿਆਰ ਸੀ, ਗਾਵਨ ਸ਼ਬਦ ਅਲਾਏ। ਬਾਬਾ ਸੁਣਿਆ ਸੰਗਤੀ ਸਭ ਦਰਸ਼ਨ ਲੱਗੀ ਆਏ। ਰੱਖਿਆ ਅੱਗੇ ਕੜਾਹ ਨੂੰ, ਪੈਰੀਂ ਸੀਸ ਨਿਵਾਏ। ਲਈ ਕੜਾਹੀ ਬਾਬੇ ਤਰੜਕੇ ਪਾਈ ਵਿੱਚ ਕੱਚ ਕੌਲ। ਫਿਰ ਦਿੱਤੀ ਕੜਾਹੀ ਪੀਰ ਨੂੰ ਜੋ ਬੈਠਾ ਸੀ ਕੋਲ। ਇੱਕ ਪਲਕ ਦੇ ਅੰਦਰੇ ਫਿਰ ਮੱਕੇ ਪਹੁੰਚੇ ਆਏ। ਬੇਟਾ ਪੀਰ ਜਲਾਲਦੀਨ ਮੁਖ ਤੇ ਬਚਨ ਅਲਾਏ। ਇਸ ਆਖਰ ਵਿੱਚ ਜ਼ਮਾਨੇ ਨਾਨਕ ਵੱਡਾ ਫਕੀਰ। ਮੀਰਾਂ ਦੇ ਸਿਰ ਮੀਰ ਹੈ, ਪੀਰਾਂ ਦੇ ਸਿਰ ਪੀਰ। ਆਖੇ ਉਸ ਮੂੰਹੋਂ ਕਲਾਮ ਜੋ ਸੋਈ ਦਿੱਤੀ ਉਸ ਦਿਖਲਾਏ। ਤੁਸੀਂ ਜਾਣੋ ਹੋਰ ਕੁਝ, ਅਸਾਂ ਬੁਝਿਆ ਖੁਦ ਖੁਦਾਈ। ਆਕਾਸੀ ਪਾਤਾਲ ਲਖ ਪਾਤਾਲਾ ਪਾਤਾਲ, ਡਿਠਾ ਕਿਤਨੇ ਸਾਣ ਹੋ ਵਿੱਚ ਹੋਂ ਵੀ ਜੁਲ ਕਰ ਨਾਲ। ਹੇਠੋਂ ਕਈ ਪਤਾਲ ਤੇ ਮਿਲੀ ਕੜਾਹੀ ਆਏ। ਸਾਰੀ ਮਜਲਸ ਅੰਦਰੇ ਦਿੱਤੋਸ ਕੜਾਹ ਦਿਖਲਾਏ। ਸਭੇ ਗਏ ਹੈਰਾਨ ਹੋਏ, ਨਾਨਕ ਵੱਡਾ ਫਕੀਰ। ਹਿੱਕ ਤੇ ਖੁਦ ਖੁਦਾਏ ਹੈ, ਕਹਿਣ ਸਭੇ ਤਦਬੀਰ। ਸਭੇ ਕਦਮੀ ਢਹਿ ਪਏ, ਮਨ ਵਿੱਚ ਬਹੁਤ ਡਰ ਖਾਏ। ਅਜੀ ਕਾਈ ਨਿਸ਼ਾਨੀ ਰੱਖੀ ਹੈ, ਮੱਕਾ ਪਿਸ਼ਟ ਕਰਾਏ। ਬਾਬੇ ਕੌਂਸ ਉਤਾਰੀ ਪਾਉ ਤੇ ਰੱਖੀ ਨਿਸ਼ਾਨੀ ਏ। ਜੋ ਕਰਨ ਜ਼ਿਆਰਤ ਕੌਂਸ ਦੀ, ਫਿਰ ਉਹ ਨਾ ਜਨਮ ਤਰੇ। ਇਤ ਸ਼੍ਰੀ ਮੱਕੇ ਦੀ ਗੋਸ਼ਟ ਸੰਪੂਰਨ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।